ਜਿਹੜਾ ਸੁਮੇਧ ਸੈਣੀ ਸੀ, ਉਹਦੀਆਂ ਤਾਰਾਂ ਬਹੁਤ ਦੂਰ ਤੱਕ ਸਨ।
ਹੂੰ ਜੀ।
ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ
ਜੀ।
ਤੇ ਪੰਜਾਬ ਪੁਲਿਸ 'ਚ ਕੋਈ ਐਸਾ ਅਫਸਰ ਸਿੱਖ ਨਹੀਂ ਸੀ ਜਿਹੜਾ ਕਿ ਸੁਮੇਧ ਸੈਣੀ ਨੂੰ ਥੱਲੇ ਕਰਕੇ ਤੇ ਉਸ ਨੂੰ ਉੱਤੇ ਲਾਇਆ ਜਾਂਦਾ।
ਹੂੰ ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹ ਦੂਰਅੰਦੇਸ਼ੀ ਸੀ ਕਿ ਮੈਨੂੰ ਗਿੱਲ ਸਾਹਿਬ ਯਾਦ ਰਹਿ ਗਿਆ, ਪਹਿਲਾਂ ਨਾਂ ਨਹੀਂ ਯਾਦ ਇਸ ਵਕਤ। ਉਹਨਾਂ ਨੂੰ ਜੰਮੂ ਕਸ਼ਮੀਰ ਦੇ ਕੈਡਰ ਸੇ ਡੀਜੀਪੀ ਸਨ ਤੇ ਉਹਨਾਂ ਨੂੰ ਪੰਜਾਬ ਚ ਲਿਆ।
ਕੇਪੀਐਸ ਗਿੱਲ।
ਹਾਂਜੀ, ਕੇਪੀਐਸ ਗਿੱਲ ਤੇ ਛੱਡ ਦੋ ਨਾ ਜੀ।
ਹੂੰ
ਇਹ ਜਿਹੜੇ ਬਾਦਲ ਸਾਹਿਬ ਨੇ ਬਣਾਇਆ ਸੀ, ਅਹ ਆਪਣਾ ਮੋਗੇ ਦਾ ਰਹਿਣ ਵਾਲਾ ਸੀ।
ਜੀ।
ਗਿੱਲ ਹੀ ਹੈ ਨਾ?
ਅਹ ਸ਼ਾਇਦ ਹੋ ਸਕਦਾ।
ਹੈਂ?
ਮੈਨੂੰ ਚੇਤਾ ਆ ਗਿਆ, ਮੈਂ ਗੱਲ ਕਰ ਲੈਂਦੇ ਹਾਂ, ਪਰ ਤੁਸੀਂ ਗੱਲ ਕਰੋ। ਹਾਂਜੀ।
ਆਹੋ, ਉਸ ਨੂੰ ਡੀਜੀਪੀ ਲਾਇਆ ਬਾਹਰੋਂ ਲਿਆ ਕੇ।
ਹੂੰ ਹੂੰ
ਇਹਦਾ ਮਤਲਬ ਕਿ ਉਹਨਾਂ ਦੇ ਮਨ ਦੇ ਵਿੱਚ ਇੱਕ ਖਾਸ ਸੀ ਕਿ ਪੰਜਾਬ ਵਿੱਚ ਡੀਜੀਪੀ ਸਿੱਖ ਹੋਣਾ ਚਾਹੀਦਾ।
ਹੂੰ
ਉਹਨਾਂ ਨੇ ਲਾਇਆ। ਉਸ ਦਾ ਬਾਪ ਅਕਾਲੀ ਸੀ।
ਹੂੰ
ਬਾਅਦ ਚੋਂ ਅਕਾਲੀ ਦਲ ਦੀ ਟਿਕਟ ਤੇ ਇਲੈਕਸ਼ਨ ਵੀ ਲੜਿਆ,
ਹੂੰ
ਪਰ ਅਹ, ਉਹ ਹਾਰ ਗਿਆ। ਪਰ ਉਸ ਤੋਂ ਬਾਅਦ ਦੇਖੋ, ਅੱਜ ਜਿਹੜੀਆਂ ਗੱਲਾਂ ਹੈਗੀਆਂ ਕਿ ਨਹੀਂ, ਸੈਂਟਰ ਦੇ ਵਿੱਚ ਹਰਾਮਜ਼ਦਗੀ ਬਹੁਤ ਹੈ।
ਜੀ।
ਇਹ ਉਹ ਬੰਦੇ ਡੀਜੀਪੀ ਆਈ ਪੋਸਟਾਂ ਤੇ ਲਾਉਣਾ ਚਾਹੁੰਦੇ ਨੇ ਜਿਹੜੇ ਕਿ ਇਹਨਾਂ ਦੀ ਵੀ ਗੱਲ ਮੰਨਦੇ ਹੋਣ,
ਹੂੰ ਜੀ।
ਨਹੀਂ ਤੇ ਉਸ ਦੀ ਅਪਰੂਵਲ ਨਹੀਂ ਦਿੰਦੇ ਉਹ।
ਜੀ।
ਉਸ ਦੀ ਅਪਰੂਵਲ ਨਹੀਂ ਦਿੰਦੇ।
ਹੂੰ ਆਪ ਉਹ ਉਹ ਪੰਜਾਬ ਨੂੰ ਆਪਣੇ ਕੈਪਚਰ ਕਰ ਰੱਖ- ਕਰ- ਰੱਖਣਾ ਚਾਹੁੰਦੇ ਆ।
ਤੇ ਉਸ ਕੋਈ ਵੀ ਸਟੇਟ 'ਚ।
ਹੂੰ
ਇਸ ਵਾਸਤੇ ਉਹ ਦੂਰ ਅੰਦੇਸ਼ ਆਦਮੀ ਸੀ। ਉਹਨੇ ਕਿਹਾ, ਇਹਦੇ ਪਿੱਛੇ ਮੈਂ ਕਾਹਦੀ ਲੜਾਈ ਝਗੜਾ ਪਾਵਾਂ?
ਹੂੰ ਜੀ।
ਉਹਨੂੰ ਕਿਸੇ ਕ- ਕਾਹਦੇ ਲੜਾਈ ਝਗੜਾ ਪਾਵਾਂ?
ਹੂੰ
ਤੇ ਉਹਨੇ ਕੰਪਰੋਮਾਈਜ਼ ਕੀਤਾ ਸਰਦਾਰ ਪ੍ਰਕਾਸ਼।
ਸਰਨਾ ਸਾਹਿਬ, ਇੱਕ ਵੱਡਾ ਸਵਾਲ ਹੈ ਮੇਰੇ। ਜੀ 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 ਜੀ।
ਇੱਕ ਮਿੰਟ, ਮੈਂ ਅਗਲੀ ਗੱਲ ਕਰਦਾ। ਤੁਸੀਂ ਇਹ ਦੇਖੋ ਕਿ ਜਦ ਬਰਗਾੜੀ ਦਾ ਕਾਂਡ ਹੋਇਆ, ਉਹਨਾਂ ਨੇ ਦੋ ਮਿੰਟ ਨਹੀਂ ਲਾਏ, ਸੁਮੇਧ ਸੈਣੀ ਨੂੰ ਚੁੱਕ ਕੇ ਬਾਹਰ ਕੱਢਤਾ।
ਹੂੰ ਹੂੰ
ਕੋਈ ਦੋ ਮਿੰਟ ਲਾਏ?
ਹੂੰ
ਸਭ ਤੋਂ ਪਹਿਲੇ ਉਹਦੀ ਛੁੱਟੀ ਕੀਤੀ।
ਹੂੰ
ਅਸੀਂ ਇਹ ਕਿਉਂ ਨਹੀਂ ਵੇਖਦੇ, ਸੁਮੇਧ ਸੈਣੀ ਵਰਗੇ ਜਾਂ ਡਿਕਟੇਟਰ ਸੀ, ਉਹਨੂੰ ਚੁੱਕ ਕੇ ਬਾਹਰ ਕੱਢਤਾ?
ਪਰ ਸ- ਸੰਗਤ ਵਿੱਚ ਇਹ ਵਿਚਾਰ ਹੁਣ ਤੱਕ ਹੈ ਵੀ ਬਚਾਉਣ ਵਾਲੇ ਵੀ ਬਾਦਲ ਪਰਿਵਾਰ ਆ।
ਨਹੀਂ ਦੇਖੋ, ਨਹੀਂ ਦੇਖੋ, ਮੇਰੀ ਗੱਲ ਸੁਣੋ, ਮੈਂ ਪਰਿਵਾਰ ਦੀ ਤਾਂ ਗੱਲ ਨਹੀਂ ਹੈਗੀ, ਇੰਡੀਵਿਜੂਅਲ ਦੀ ਗੱਲ ਹੈ।
ਹੂੰ
ਕੋਈ ਪਰਿਵਾਰ ਥੋੜਾ ਸਾਰਾ ਚੀਫ ਮਿਨਿਸਟਰੀ ਕਰਦਾ, ਉਹ ਕਰਦਾ। ਗੱਲ ਇੰਡੀਵਿਜੂਅਲ ਦੀ ਹੈ।
ਹੂੰ ਜੀ।
ਡਿਸੀਜਨ ਸਾਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਚੱਲਦੇ ਸਨ।
ਹੂੰ
ਇੱਕ ਗੱਲ ਸੁਣ ਲਓ,
ਜੀ।
ਕੋਈ ਵੀ ਚੀਫ ਮਿਨਿਸਟਰ ਹੈ, ਅਗਰ ਉਹ ਪਰਿਵਾਰ ਦੀ ਗੱਲ ਨੂੰ ਮੰਨ ਕੇ ਗੱਲ ਕਰਦਾ ਹੈ ਤਾਂ ਚਲੋ ਪਰਿਵਾਰਕ ਤੌਰ ਤੇ ਕੋਈ ਰਾਏ ਦੇ ਸਕਦੇ ਨੇ,
ਜੀ ਵੀਰ ਜੀ।
ਪਰ ਉਲਟਾ ਫੱਟ ਨਹੀਂ ਕਰ ਸਕਦੇ।
ਹੂੰ।